ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ। ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਵੀ ਕਰੋਗੇ। ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ।
ਬਹੁਤ ਧੰਨਵਾਦ ਸੁਖਵਿੰਦਰ ਜੀ, ਜਿੰਨੇ ਵੀ ਸੁਣ ਵੇਖ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪੰਜਾਬ ਦੀ ਸਿਆਸਤ ਭਾਵੇਂ ਉਹ ਪੰਥਕ ਪੱਧਰ ਦੀ ਹੋਵੇ ਜਾਂ ਫਿਰ ਜੋ ਰਵਾਇਤੀ ਸਿਆਸਤ ਹੈ, ਉਹਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਜਿਹੜੀਆਂ ਸਿਆਸੀ ਤੌਰ ਦੇ ਉੱਤੇ ਅਸੀਂ ਰੰਗ ਬਦਲਦੇ ਵੇਖ ਰਹੇ ਹਾਂ। ਡਾਕਟਰ ਸਾਹਿਬ, ਤੁਸੀਂ ਪੰਥਕ ਇਤਿਹਾਸ ਨੂੰ ਜਾਂ ਪੰਥਕ ਸਿਆਸਤ ਨੂੰ ਵੀ ਬਹੁਤ ਨੇੜਿਓਂ ਦੇਖਿਆ, ਸਮਝਿਆ ਤੇ ਵੱਖ-ਵੱਖ ਜੋ ਬਦਲਾਅ ਦੇ ਤਹਿਤ aam aadmi party ਸਿਆਸਤ ਆਈ, ਉਹਨਾਂ ਦਾ ਤਾਂ ਤੁਸੀਂ ਸ਼ਿਕਾਰ ਵੀ ਹੋਏ ਹੋ। ਤੇ ਸਵਾਲ ਮੇਰਾ ਜਿਹੜਾ ਇਹ ਆ, ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਜਾਂ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਕਾਲੀ ਦਲ ਨੂੰ ਲੈ ਕੇ ਰੇੜਕਾ ਬਣਿਆ ਹੋਇਆ, ਲਗਾਤਾਰ ਇਹ ਗੱਲ ਆ ਰਹੀ ਹੈ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਵੀ ਕਹਿ ਰਹੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਲੇ ਪਾਸੇ ਤੁਰੇ ਹਾਂ, ਪੰਜਾਬ ਦੀ ਸਿਆਸਤ ਅੰਦਰ ਅਸੀਂ ਨਵੀਂ ਸਵੀਰ ਦਾ ਆਗਾਜ਼ ਕਰ ਰਹੇ ਹਾਂ, ਪੰਥ ਤੇ ਪੰਜਾਬ ਦੇ ਹਿੱਤ ਅਸੀਂ ਉੱਪਰ ਰੱਖ ਰਹੇ ਹਾਂ, ਪਾਰਟੀ ਦਾ ਜਿਹੜਾ ਉਹ ਮਤਲਬ ਕਿ ਪੰਥ ਤੇ ਪੰਜਾਬ ਦੀ ਸਿਆਸਤ ਨੂੰ ਲੈ ਕੇ ਖਾਸਾ ਜਿਹੜਾ ਪੁਰਾਣਾ ਖਾਸਾ ਜੋ ਟਕਸਾਲੀ ਸਿਆਸਤ ਕਹਿ ਲਓ, ਉਹ ਬਹਾਲ ਕੀਤੀ ਜਾਏਗੀ। ਤੁਸੀਂ ਇਹ ਜੋ ਵੀ ਵਰਤਾਰੇ ਵਾਪਰ ਰਹੇ ਨੇ 2 ਦਸੰਬਰ ਤੋਂ ਲੈ ਕੇ ਹੁਣ ਤੱਕ ਜਿੱਥੇ ਤੱਕ ਪਹੁੰਚ ਚੁੱਕੇ ਆ, ਉਹਨੂੰ ਕਿਵੇਂ ਸਮਝਦੇ ਹੋ ਕਿ ਕੀ ਪੰਜਾਬ ਦੇ ਵਿੱਚ ਅੱਜ ਦੇ ਹਾਲਾਤਾਂ ਮੁਤਾਬਕ ਇਹ ਜੋ ਅਕਾਲੀ ਦਲਾਂ ਦੀ ਜੋ ਪੰਥਕ ਸਿਆਸਤ ਹੈ ਉਹਦਾ ਇੱਕ ਚੁੱਲ੍ਹਾ ਹੋਣਾ ਚਾਹੀਦਾ ਜਾਂ ਇਹ ਜਿਹੜੇ ਵੱਖੋ ਵੱਖਰੇ ਚੁੱਲ੍ਹਿਆਂ ਦਾ ਰੌਲਾ ਆ ਉਹ ਨਿਬੜਨਾ ਚਾਹੀਦਾ, ਜਾਂ ਉਹ ਆਪੋ ਆਪਣੇ ਢੰਗ ਨਾਲ ਆਪਣੀ ਸਿਆਸਤ ਜਿਹੜੀ ਹੈ ਅੱਗੇ ਲਿਆਉਣ ਤੇ ਉਹ ਲੋਕ ਫਿਰ ਕਬੂਲ ਕਰਨਗੇ ਉਹਨੂੰ?
ਸੁਖਵਿੰਦਰ ਜੀ, ਮੈਂ ਸ਼ੁਰੂ ਇੱਥੋਂ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਵੇਖਿਓ ਕਿ ਜੇ ਪੋਪ ਬਾਰੇ ਗੱਲ ਕਰਨੀ ਹੋਏ ਕਿੰਨਾ ਕੁ ਉਹਨੂੰ ਮਜ਼ਾਕ ਦਾ ਪਾਤਰ ਬਣਾਇਆ ਜਾ ਸਕਦਾ ਜਾਂ ਕੋਈ ਬਣਾ ਰਿਹਾ। ਜੇ ਆਪਾਂ ਇਸੇ ਤਰੀਕੇ ਆਪਣੇ ਮੁਸਲਮਾਨ ਵੀਰਾਂ ਦੀ ਗੱਲ ਕਰੀਏ, ਉਹਨਾਂ ਦੇ ਧਾਰਮਿਕ ਆਗੂ ਨੂੰ ਕਿਸ ਤਰੀਕੇ ਕਿਤੇ ਵੀ ਚੁਫੇਰੇ ਭੰਡਿਆ ਗਿਆ ਹੋਵੇ ਜਾਂ ਇਸ ਨਿਵਾਣ ਤੱਕ ਲਿਆਇਆ ਗਿਆ ਹੋਵੇ, ਤੁਸੀਂ ਮੈਨੂੰ ਦੱਸ ਦੇਣਾ ਜੇ ਦਿਸਦਾ ਹੋਵੇ। ਬਿਲਕੁਲ ਇਸੇ ਤਰ੍ਹਾਂ ਸਾਡੇ ਹਿੰਦੂ ਵੀਰਾਂ ਦੀ, ਕਿਤੇ ਵਾਰਾਣਸੀ ਚ ਚਲੇ ਜਾਓ, ਜਿੱਥੇ ਮਰਜ਼ੀ, ਮੈਨੂੰ ਦੱਸ ਦਿਓ ਉਹਨਾਂ ਦੇ ਧਾਰਮਿਕ ਆਗੂਆਂ ਦੀ ਇਸ ਕਦਰ ਬੇਪਤੀ ਜਾਂ ਮਜ਼ਾਕ ਦਾ ਪਾਤਰ ਕਿਤੇ ਵੀ ਬਣਿਆ ਹੋਵੇ। ਜੇ ਸਾਊਥ ਵਿੱਚ ਜਾਣਾ ਤੁਹਾਨੂੰ ਕਦੇ ਮਿਲ ਜਾਵੇ, ਜੋ ਕਿ ਅਸੀਂ ਕਾਨਫਰੰਸਿਸ ਵਿੱਚ ਜਾਂਦੇ ਹਾਂ, ਜੋ ਸਾਡੀ ਜ਼ਬਾਨ ਤਾਂ ਸਮਝਦੇ ਹੀ ਨਹੀਂ ਪੰਜਾਬੀ, ਪਰ ਜਦੋਂ ਵੀ ਅੰਗਰੇਜ਼ੀ 'ਚ ਗੱਲ ਕਰਨੀ ਹੋਵੇ ਉੱਥੇ ਸਿਰਫ ਇੱਕੋ ਹੀ ਗੱਲ ਉੱਠਦੀ ਜੇ ਵੀ ਤੁਸੀਂ ਮਤਲਬ ਜੇ ਦਸਤਾਰ ਹੈ ਕਿਸੇ ਦੀ, ਓਕੇ ਟੈਰਰਿਸਟ। ਇਸ ਤੋਂ ਅਗਲੀ ਗੱਲ ਉਹ ਕਰਦੇ ਹੀ ਨਹੀਂ ਵੀ ਤੁਹਾਡੇ ਸਾਰਿਆਂ ਕੋਲ ਇੱਕ ਬੰਦੂਕ ਹੋਣੀ ਚਾਹੀਦੀ ਹੈ ਤੇ ਤੁਸੀਂ ਪਲ ਤੋਂ ਵੀ ਪਹਿਲਾਂ ਭੜਕ ਕੇ ਤੇ ਇੱਕਦਮ ਰਿਐਕਸ਼ਨ ਕਰਨਾ ਜੇ ਤੇ ਉੱਪਰੋਂ ਤੁਹਾਡਾ ਦਿਮਾਗ ਖਾਲੀ ਜੇ। ਇਹ ਉਹਨਾਂ ਨੇ ਸਪਸ਼ਟ ਰੂਪ ਵਿੱਚ ਜਿਸ ਤਰ੍ਹਾਂ ਮਰਜ਼ੀ, ਯਾਨੀ ਇੰਨੀ ਸਪਸ਼ਟ ਤਰੀਕੇ ਨਾਲ ਦੱਸਦੇ ਨੇ, ਭਾਵੇਂ ਕਿਉਂਕਿ ਉਹ ਡਾਕਟਰ ਹੁੰਦਿਆਂ ਹੋਇਆਂ ਗੱਲ ਕਰਦਿਆਂ ਰਤਾ ਕੁ ਜਿਵੇਂ ਸੌਫਟਨੈਸ ਦਿਖਾ ਲੈਣ, ਪਰ ਉਹਨਾਂ ਦੀ ਗੱਲ ਕਲੈਰਿਟੀ ਇੱਥੇ ਹੀ ਨਿਕਲ ਆਉਂਦੀ ਹੈ ਵੀ ਆਹ ਸਾਡੀ ਤਸਵੀਰ ਵਿਸ਼ਵ ਪੱਧਰ ਤੇ ਬਣ ਕੇ ਪਹੁੰਚੀ ਹੋਈ ਹੈ। ਹੁਣ ਉਹਦੇ ਵਿੱਚ ਤੁਸੀਂ ਵੇਖ ਲਓ ਕਿ ਜਿੰਨੇ ਵੀ ਮੈਂ ਸਾਰੇ ਪਾਸਿਆਂ ਦੀ ਗੱਲ ਕੀਤੀ ਹਰ ਧਰਮ ਦੀ, ਉਹਦੇ ਵਿੱਚ ਅਕਾਲ ਤਖਤ ਜਿਸ ਤਰ੍ਹਾਂ ਸਾਨੂੰ ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਹੋਈ, ਜਿਸ ਤਰ੍ਹਾਂ ਦੀ ਉਹਦੀ ਸਿੱਖਾਂ ਵਿੱਚ ਰਿਸਪੈਕਟ ਹੋਣੀ ਚਾਹੀਦੀ ਸੀ, ਜਿਸ ਢੰਗ ਨਾਲ ਸਾਡੇ ਲਈ ਉਹ ਸਰਵਉੱਚ ਤੇ ਉਹਦਾ ਹੁਕਮ ਸਿਰ ਮੱਥੇ ਕਰਕੇ ਤੁਰਨਾ ਚਾਹੀਦਾ ਸੀ, ਜਿਸ ਢੰਗ ਨਾਲ ਰੋਲਿਆ ਗਿਆ, ਤੁਸੀਂ ਮੇਰਾ ਖਿਆਲ ਹੈ ਮੈਨੂੰ ਤਾਂ ਇਹਦੇ ਚ ਕਹਿਣ ਦੀ ਲੋੜ ਹੀ ਨਹੀਂ, ਪਰ ਜਿਸ ਕਿਸਮ ਦਾ ਅਸੀਂ ਮਜ਼ਾਕ ਦੇ ਪਾਤਰ ਜਾਂ ਨਿਵਾਣ ਛੂਹ ਗਏ ਹਾਂ, ਉਹਦਾ ਕਾਰਨ ਇਹੋ ਹੈ ਕਿ ਅਸੀਂ ਆਪੋ ਵਿੱਚ ਵੰਡੇ, ਕਿਸੇ ਬਾਹਰਲੇ ਨੇ ਹੱਲਾ ਨਹੀਂ ਬੋਲਿਆ, ਅਸੀਂ ਸਿਰਫ ਭੁੱਖੇ ਗੋਲਕਾਂ ਦੇ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਬਾਹਰ ਹੀ ਬੈਠ ਕੇ ਆ ਗਏ ਸਨ ਥੜਾ ਸਾਹਿਬ ਤੇ, ਉਦੋਂ ਵੀ ਤਾਂ ਇਹੋ ਕੰਮ ਸੀ ਵੀ ਗੋਲਕਾਂ ਵਾਲਿਆਂ ਨੇ ਦੱਬ ਲਿਆ ਸੀ ਕਿ ਕਿਤੇ ਇਹ ਅੰਦਰ ਆ ਗਏ, ਕਿਤੇ ਮਨਾਂ 'ਚ ਰੌਸ਼ਨੀ ਹੋ ਗਈ, ਕੁਛ ਜਾਗਰਤੀ ਹੋ ਗਈ ਤਾਂ ਸਾਡੇ ਹੱਥੋਂ ਮਾਇਆ ਖੁੱਸ ਜਾਣੀ ਹੈ। ਮੈਨੂੰ ਉਸ ਸਮੇਂ ਤੇ ਅੱਜ ਦੇ ਸਮੇਂ 'ਚ ਕੋਈ ਫਰਕ ਦਿਸਦਾ ਨਹੀਂ। ਇੰਨਾ ਕੁ ਤਾਂ ਮੈਨੂੰ ਕਹਿਣ ਦੀ ਇਜਾਜ਼ਤ ਹੈ। ਸਾਡਾ ਮੇਰਾ ਖਿਆਲ ਹੈ Supreme Court ਵੀ ਇੰਨੇ ਕੁ ਹੱਕ ਦਿੰਦਾ ਕਿ ਜੋ ਤੁਹਾਡੀ ਮਨ ਵਿੱਚ ਹੈ ਉਹ ਦੱਸ ਸਕਦੇ ਹੋ, ਇੰਨੀ ਕੁ ਖੁੱਲ੍ਹ ਹੈ। ਮੈਂ ਉਸੇ ਦੇ ਆਧਾਰ ਤੇ ਹੀ ਇਹ ਗੱਲਾਂ ਕਰ ਰਹੀ ਹਾਂ ਕਿ ਆਮ ਤੁਸੀਂ ਪਬਲਿਕ ਵਿੱਚ ਨਿਕਲੋਗੇ ਤਾਂ ਤੁਹਾਨੂੰ ਇਸੇ ਤਰੀਕੇ ਦੀ ਹਾਸੋਹੀਣੀ ਸਥਿਤੀ ਦਿਸੇਗੀ, ਜਿੱਥੇ ਅਸਲ ਮਾਇਨਿਆਂ ਵਿੱਚ ਪੰਥ ਨਾਲ ਜੁੜਨ ਦੀ ਸੋਚ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ। ਸਾਡੇ ਬੱਚੇ ਕੋਹਾਂ ਦੂਰ ਨੇ ਇੱਥੋਂ, ਉਹ ਕੁਐਸਚਨ ਕਰਦੇ ਨੇ, ਉਹ ਅੱਜ ਦੇ ਜ਼ਮਾਨੇ ਦੇ ਬੱਚੇ ਨੇ, ਉਹ ਪੁੱਛਦੇ ਨੇ ਭਾਈ ਆਹ ਵਾਲਾ ਗਾਤਰਾ ਪਾਇਆ ਹੋਇਆ, ਜੇ ਤੁਸੀਂ ਮੰਨਦੇ ਹੋ ਕਿ ਇਸੇ ਵਿੱਚ ਸਿੱਖੀ ਟਿਕੀ ਹੈ ਤਾਂ ਕਿਉਂ ਇਹਦੀਆਂ ਤਸਵੀਰਾਂ ਇੱਥੇ ਆ ਰਹੀਆਂ ਨੇ ਕਿ ਉਹ ਯਾਨੀ ਸੈਕਸੁਅਲ ਐਕਸਪਲੋਇਟ ਕਰਨ ਵਾਲੇ ਪਾਸੇ, ਐਕਸਪਲੋਇਟੇਸ਼ਨ ਵੱਲ ਤੁਰਿਆ ਹੋਇਆ। ਵੀ ਭਾਈ ਜੇ ਆਹ ਵਾਲਾ ਤੁਸੀਂ ਕਹਿ ਰਹੇ ਹੋ ਸਿਰਫ ਇਹੀ ਧਰਮ ਹੈ, ਤਾਂ ਇਹ ਤਮਾਸ਼ਬੀਨਾਂ ਵਾਂਗ ਕਿਉਂ ਇੱਕ ਦੂਜੇ ਦੀਆਂ ਪੱਗਾਂ ਉਛਾਲਦੇ ਨੇ?
ਭਾਈ ਜੇ ਇਹੀ ਧਰਮ ਹੈ ਤਾਂ ਫਿਰ ਇਹਦੇ ਵਿੱਚ ਕਿਸੇ ਵੀ ਪਾਸਿਓਂ ਲੋਕਾਂ ਲਈ ਇੱਕ ਐਗਜ਼ਾਮਪਲ ਸੈੱਟ ਕਰਨ ਵਾਲੇ ਕਿਉਂ ਨਹੀਂ ਬਣ ਰਹੇ? ਬਈ ਜੇ ਇਹੀ ਧਰਮ ਹੈ ਤਾਂ ਇਹਨਾਂ ਦੀਆਂ ਆਪਣੀਆਂ ਜਾਇਦਾਦਾਂ ਕਿਉਂ ਲੁੱਟ ਖਸੁੱਟ ਨਾਲ ਵੱਧ ਰਹੀਆਂ ਨੇ? ਇਹਨਾਂ ਸਵਾਲਾਂ ਦੇ ਜਵਾਬ ਤੁਹਾਨੂੰ ਅਗਲੀ ਪੀੜ੍ਹੀ ਨੂੰ ਦੇਣੇ ਪੈਣਗੇ। ਕਿਸ ਢੰਗ ਨਾਲ ਦਈਏ, ਕਿਹੜੀਆਂ ਐਗਜ਼ਾਮਪਲਸ ਉਹਨਾਂ ਅੱਗੇ ਸੈੱਟ ਕਰੀਏ ਕਿ ਅਸੀਂ ਆਪ ਹੀ ਆਪਣੇ ਧਰਮ ਦੀ ਖਿੱਲੀ ਉਡਾ ਰਹੇ ਹਾਂ, ਮਜ਼ਾਕ ਦਾ ਪਾਤਰ ਅਸੀਂ ਆਪ ਹੀ ਬਣ ਰਹੇ ਹਾਂ। ਤੇ ਉਹਦੇ ਵਿੱਚ ਵੀ ਜਿਸ ਢੰਗ ਨਾਲ ਮੀਡੀਆ ਦਾ ਰੋਲ ਹੈ, ਤੁਹਾਡੇ ਸਾਹਮਣੇ ਹੈ ਕਿ ਇੱਕ ਮਾੜੀ ਕਰਤੂਤ, ਇਹ ਨਹੀਂ ਹੈ ਕਿ ਦੁਨੀਆ ਦੇ ਕਿਸੇ ਹਿੱਸੇ ਵਿੱਚ ਨਹੀਂ ਹੋ ਰਹੀ, ਪਰ ਸਿੱਖਾਂ ਦੀ ਜਦੋਂ ਹੁੰਦੀ ਜੇ ਉਹ 300 ਗੁਣਾ ਜਾਂ 2000 ਗੁਣਾ ਇੰਨਾ ਵਧਾ ਚੜਾ ਕੇ ਮੁੱਖ ਪੰਨੇ ਤੇ ਖਬਰ ਹੋਏਗੀ, ਜੋ ਕਿ ਮੈਂ ਦੁਬਈ ਵਿੱਚ ਵੀ ਇਹ ਦੇਖਿਆ ਕਿ ਫਰੰਟ ਪੇਜ ਤੇ ਵੀ ਆਹ ਸਿੱਖ ਬੰਦੇ ਨੇ ਆਪਣੀ ਧੀ ਨੂੰ ਮਾਰਿਆ। ਭਲਾ ਤੁਸੀਂ ਇਹੋ ਜਿਹੀ ਚੀਜ਼ ਕੀ ਦੁਨੀਆ ਦੇ ਕਿਸੇ ਹਿੱਸੇ ਵਿੱਚ ਵੇਖੀ ਨਹੀਂ? ਪਰ ਕਿਉਂਕਿ ਉਹ ਸਿੱਖ ਜਿਹੜੇ ਕਿ ਆਪਣੇ ਆਪ ਨੇ ਉਹਨਾਂ ਨੇ ਤੁਸੀਂ ਦੁਨੀਆ ਭਰ ਵਿੱਚ ਐਸਟੈਬਲਿਸ਼ ਕਰ ਲਿਆ, ਪਰ ਕਿਉਂਕਿ ਸਾਡੇ ਮੱਥੇ ਤੇ ਲਿਖ ਦਿੱਤਾ ਗਿਆ ਇਹ ਅਨਪੜ੍ਹ ਨੇ, ਲੜਾਕੇ ਨੇ, ਇਹ ਟੈਰਰਿਸਟ ਨੇ, ਇੰਨਾ ਜ਼ਿਆਦਾ ਇਸ ਪਾਸਿਓਂ ਸਾਨੂੰ ਵਿਗਾੜ ਵੱਲ ਮੀਡੀਆ ਰਾਹੀਂ ਦਿਖਾਇਆ ਜਾ ਰਿਹਾ ਕਿ ਪੰਥ ਦੀ ਜੋ ਅਸਲ ਇੱਜ਼ਤ ਬਣਨੀ ਸੀ ਅਸੀਂ ਪੱਤ ਰੋਲ ਕੇ ਰੱਖ ਦਿੱਤੀ। ਇਹੀ ਕਾਰਨ ਹੈ ਕਿ ਤੁਸੀਂ ਪੁਰਾਣੀ ਪੰਥਕ ਸਾਰੇ ਲੋਕ ਤਾਂ ਵੇਖੋਗੇ ਅਜੇ ਵੀ ਪੀੜ ਰੱਖਦੇ, ਪਰ ਨਵੀਂ ਪਨੀਰੀ ਹੌਲੀ ਹੌਲੀ ਖਿਸਕਦੀ ਜਾਂਦੀ ਜੇ। ਦਸਤਾਰਾਂ ਵਾਲੇ ਮੈਨੂੰ ਦੱਸ ਦੇਣਾ ਕਿੰਨੇ ਕੁ ਤੁਹਾਨੂੰ ਅੱਜ ਉਂਗਲਾਂ ਤੇ ਗਿਣਨ ਵਾਲੇ ਵਕੀਲ ਦਿਸਣਗੇ, ਡਾਕਟਰ ਦਿਸਣਗੇ, ਇੰਜੀਨੀਅਰ ਦਿਸਣਗੇ, ਜੱਜ ਦਿਸਣਗੇ, ਕੋਈ ਫੈਸਲੇ ਲੈਣ ਵਾਲੀਆਂ ਕਮੇਟੀਆਂ ਵਿੱਚ ਵਾਈਸ ਚਾਂਸਲਰਸ, IAS, IPS, ਫੌਜੀ ਟੌਪ ਲੈਵਲ ਤੇ, ਮੈਨੂੰ ਦੱਸ ਦਿਓ ਕਿੰਨੇ ਕੁ ਦਸਤਾਰਾਂ ਵਾਲੇ ਨੇ। ਕਿਉਂ ਆਖਰ ਅਸੀਂ ਦਸਤਾਰਾਂ ਵਾਲੇ ਦਰਬਾਨ ਬਣ ਕੇ ਰਹਿ ਗਏ ਹਾਂ ਜਾਂ ਅਸੀਂ ਡਰਾਈਵਰ ਤੱਕ ਬਣ ਕੇ ਰਹਿ ਗਏ ਹਾਂ? ਇਹ ਸਾਰੀ ਦੀ ਸਾਰੀ ਸੋਚ ਤਾਂ ਹੈ ਕਿ ਪੰਥ ਨੂੰ ਤੋਰਨਾ ਸਿਰਫ ਇੱਕ ਗੁਰਦੁਆਰਿਆਂ ਤੱਕ ਸੀਮਤ ਹੋਣਾ ਨਹੀਂ ਸੀ। ਉਹਦਾ ਮਤਲਬ ਸੀ ਕਿ ਸਮੁੱਚੀ ਸਾਡੇ ਨਾਲ ਜੁੜੀ ਸੰਗਤ ਨੂੰ ਵਿੱਦਿਆ ਦਾ ਦਾਨ, ਸਿਖਰਲੀ ਵਿੱਦਿਆ ਦਾ ਦਾਨ ਮਿਲੇ, ਗਿਆਨ ਦਾ ਚਾਨਣ ਹੋਵੇ, ਤਾਂ ਕਿ ਉਹ ਅਗਾਂਹ ਤੋਰ ਸਕਣ ਇਸ ਵਿਰਸੇ ਨੂੰ, ਨਾ ਕਿ ਉਹ ਜੱਡ ਅਸੀਂ ਅੱਗੋਂ ਪੈਦਾ ਕਰ ਦਈਏ ਜਾਂ ਉਹਨਾਂ ਦੇ ਅੱਗੇ ਐਗਜ਼ਾਮਪਲਸ ਇਹ ਸੈੱਟ ਕਰੀਏ ਕਿ ਭਾਈ ਆਹ ਤਾਂ ਆਪਣੀਆਂ ਧੀਆਂ ਮਾਰਨ ਵਾਲੇ ਨੇ, ਧੀਆਂ ਦੀ ਪੱਤ ਲੁੱਟਣ ਵਾਲੇ ਨੇ। ਇਸ ਤਰ੍ਹਾਂ ਦੀ ਬਿਲਕੁਲ ਨਹੀਂ ਸੀ ਸਿੱਖਿਆ ਕਿਸੇ ਵੀ ਥਾਂ ਤੇ ਦਿੱਤੀ, ਨਾ ਇਹੋ ਜਿਹਾ ਕਿਤੇ ਪ੍ਰੋਜੈਕਸ਼ਨ ਲਿਖਿਆ ਸੀ। ਪਰ ਹੁਣ ਅਸੀਂ ਡੋਰ ਮੈਟ ਬਣ ਗਏ ਹਾਂ।
ਵੀ ਜਿੱਥੇ ਦੇਖੋਗੇ ਜੀ ਇਹ ਇੱਕ ਲੰਗਰ ਲਾ ਦੇਣਗੇ, ਬਸ ਇਹਨਾਂ ਦੀ ਸਮਝ ਇੱਥੇ ਤੱਕ ਹੈ। ਇਹ ਕੋਈ ਛੋਟੀ ਗੱਲ ਨਹੀਂ ਹੁੰਦੀ ਲੰਗਰ ਲਾਣਾ, ਦਿਲ ਦੇ ਵਿੱਚੋਂ ਕਲੇਜਾ ਚਾਹੀਦਾ ਵੀ ਆਪਣੇ ਪੱਲਿਓਂ ਦਸਵੰਧ ਕੱਢ ਕੇ ਰੋਟੀ ਖਵਾਉਣ ਕਿਸੇ ਨੂੰ ਜਾਣਾ, ਜਿਗਰਾ ਚਾਹੀਦਾ। ਪਰ ਉਹਨੂੰ ਇੰਨੇ ਅਜੀਬ ਢੰਗ ਨਾਲ ਪ੍ਰਮੋਟ ਕੀਤਾ ਜਾਂਦਾ ਕਿ ਉਹ ਵੀ ਦੁਨੀਆ ਭਰ ਵਿੱਚ ਸ਼ਾਬਾਸ਼ੀ ਦੀ ਥਾਂ ਤੇ ਇੱਕ ਕੈਜੂਅਲ ਤਰੀਕਾ ਹੀ ਬਣ ਗਿਆ। ਚਲੋ ਜੀ ਉੱਥੇ ਲੋੜ ਆ, ਕਹਿ ਦੋ ਇਹਨਾਂ ਨੂੰ ਜੀ ਲੰਗਰ ਲਾ ਦੋ। ਭਾਈ ਪੁੱਛ ਕੇ ਦੇਖੋ, ਰਈਸ ਤੋਂ ਰਈਸ ਵੀ ਉਹਨਾਂ ਨੂੰ ਕਹੋ ਜੀ ਇੱਥੇ ਕੱਢ ਕੇ ਦਿਖਾਓ, ਜਾਨ ਉਹਨਾਂ ਦੀ ਦੇਖੋ ਕਿਵੇਂ ਸੁੰਗੜਦੀ ਹੈ। ਇਹ ਕੋਈ ਛੋਟੀ ਗੱਲ ਨਹੀਂ ਹੁੰਦੀ ਦਸਵੰਧ ਕੱਢਣਾ। ਪਰ ਸਾਡੀ ਹਰ ਜੋ ਵੀ ਮਰਜ਼ੀ ਕਰ ਰਹੇ ਹੋਈਏ, ਕਿਉਂ ਉਹਨੂੰ ਨਿਵਾਣ ਵੱਲ, ਕਿਉਂ ਉਹਨੂੰ ਘਟਾ ਕੇ ਦਿਖਾਇਆ ਜਾਂਦਾ? ਯਾਨੀ ਸਾਡੇ ਯੋਧੇ ਟੈਰਰਿਸਟ, ਕੋਈ ਹੋਰ ਚੀਜ਼ ਜੇ ਗੱਲ ਕਰੇ ਧਰਮ ਦੇ ਉਹ ਬੱਲੇ ਬੱਲੇ, ਇਹ ਕਿਸ ਤਰ੍ਹਾਂ ਦੀ ਗੱਲ ਹੋਈ? ਫਿਰ ਅਹਿਮ ਗੱਲ ਕਿ ਦੇਖੋ ਸਾਡੇ ਗੁਰੂ ਤੇਗ ਬਹਾਦਰ ਜੀ ਸਾਊਥ ਵੱਲ ਗਏ, ਜਿੰਨੀ ਮਾਇਆ ਚੜ੍ਹਦੀ ਸੀ ਉੱਥੇ ਖੂਹ ਬਣਾ ਕੇ ਆਏ। ਇਸ ਬਾਬਤ ਤਾਂ ਈਸਟ ਵੱਲ ਜਦੋਂ ਗਏ ਸੀ ਉਹਨਾਂ ਸਾਰਿਆਂ ਪਾਸੇ, ਯਾਨੀ ਥੋੜਾ ਜਿਹਾ ਧਿਆਨ ਕਰੋ ਕਿ ਉਧਰ ਸਾਰੇ ਪਾਸੇ ਉਹਨਾਂ ਲੋਕਾਂ ਦੇ ਵੀ ਹੱਕਾਂ ਲਈ ਗੱਲ ਕਰਦੇ ਗਏ। ਇਹਦਾ ਮਤਲਬ ਹੈ ਪੰਜਾਬ ਅੰਦਰ ਪੰਥ ਜਿਹਦੇ ਵਿੱਚ ਕਿ ਪੰਜਾਬੀ ਹਿੰਦੂ ਵੀ ਓਨੀ ਹੀ ਕਦਰ ਕਰਦਾ, ਅਸੀਂ ਇੱਕ ਵਰਟੀਕਲ ਡਿਵਾਈਡ ਇੱਥੇ ਕਰ ਦਿੱਤੀ ਕਿ ਪੰਜਾਬੀ ਸਿੱਖ ਵੱਖਰਾ, ਪੰਜਾਬੀ ਹਿੰਦੂ ਵੱਖਰਾ। ਇਹ ਵੱਖ ਜੋ ਕਰਨ ਦਾ ਰਾਹ ਅਸੀਂ ਪੋਲੀਟੀਸ਼ੀਅਨਸ ਵੱਲੋਂ ਜੋ ਸਪਸ਼ਟ ਰੂਪ ਵਿੱਚ ਦਿਖਾਇਆ ਗਿਆ, ਉਹਨੇ ਪਾੜ ਪਾ ਦਿੱਤਾ। ਨਹੀਂ ਤਾਂ ਇਹ ਤਾਂ ਉਹ ਸੀ ਕਿ ਹਰ ਘਰ ਵਿੱਚੋਂ ਜੀ ਪਹਿਲਾ ਮੁੰਡਾ ਸਿੱਖ ਬਣਾਓ, ਇਸ ਤਰੀਕੇ ਦੀ ਸੋਚ ਸੀ। ਤੁਸੀਂ ਸਮਝੋ ਕਿੰਨੀ ਉੱਚਾ ਦਰਜਾ ਸੀ, ਜਿੱਥੋਂ ਅਸੀਂ ਸਿੱਖਾਂ ਦੇ ਵਿੱਚੋਂ ਹੀ ਹੁਣ ਟੱਬਰਾਂ ਵਿੱਚੋਂ ਅੱਗੋਂ ਅਗਲੀ ਪਨੀਰੀ ਸਿੱਖ ਨਹੀਂ ਰਹੀ, ਬਾਹਰਲੇ ਦੀ ਤਾਂ ਗੱਲ ਹੀ ਅਸੀਂ ਕੀ ਕਰਨੀ ਹੈ। ਯਾਨੀ ਅਸੀਂ ਸੁੰਗੜਦੇ ਸੁੰਗੜਦੇ ਹੌਲੀ ਹੌਲੀ ਟੱਬਰਾਂ ਦੇ ਵਿੱਚ ਸੀਮਤ ਹੋ ਗਏ ਵੀ ਆਹ ਟੱਬਰ ਪੰਥ ਦਾ, ਜੇ ਇਸ ਟੱਬਰ ਦੇ ਨਾਲ ਨਹੀਂ ਜੁੜੇ ਤੁਸੀਂ ਪੰਥ ਦੇ ਹੀ ਹੈ ਨਹੀਂ। ਹੁਣ ਇਸ ਤੋਂ ਹੋਰ ਨਿਵਾਣ ਕਿੱਥੇ ਜਾਣੀ ਹੈ?
ਬਿਲਕੁਲ। ਸਵਾਲ ਤਾਂ ਇਹ ਹੈ ਕਿ ਜਿੰਨੇ ਵੀ ਆਏ ਨੇ ਮੈਮ, ਉਹ ਸਾਰੇ ਜੋ ਪੰਥ ਦੇ ਨਾਂ ਤੇ ਜਾਂ ਪੰਜਾਬ ਦੇ ਨਾਂ ਤੇ ਸਿਆਸਤ ਕਰਦੇ ਨੇ, ਉਹ ਇੱਕ ਨਵਾਂ ਰਾਹ ਜਾਂ ਨਵੀਂ ਉਮੀਦ ਜਾਂ ਨਵੀਂ ਸਵੇਰ ਦੀ ਗੱਲ ਕਰਦੇ ਨੇ। ਪਰ ਕੀ ਮਤਲਬ ਕਿ ਜੇ ਅਸੀਂ ਲੋਕਾਂ ਦੇ ਮਨ ਦੀ ਮੰਨੀਏ, ਕਿ ਉਹ ਵਾਕਈ ਉਸ ਬਦਲਾਅ ਨੂੰ ਮਹਿਸੂਸ ਕਰ ਪਾਉਂਦੇ ਨੇ ਜਦੋਂ ਉਹਨਾਂ ਦੇ ਇਰਦ ਗਿਰਦ ਉਹੋ ਜਿਹੇ ਸਿਆਸਤਦਾਨ, ਕੋਈ ਵੀ ਧੜਾ ਆ ਜੇ ਪੰਥਕ ਸਿਆਸਤ ਦੇ ਨਾਂ ਤੇ, ਭਾਵੇਂ ਅੰਮ੍ਰਿਤਪਾਲ ਆ ਜੇ, ਉਹ ਥੋੜ੍ਹੇ ਚਿਰ ਹੀ ਲੱਗਦਾ, ਉਦੋਂ ਬਾਅਦ ਜਿਵੇਂ ਕਹਿੰਦੇ ਕਿ ਬਿੱਲੀਆਂ ਥੈਲਿਓਂ ਬਾਹਰ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤੁਸੀਂ ਇਹ ਸਾਰੇ ਸੀਨ ਨੂੰ ਕਿਵੇਂ ਸਮਝਦੇ ਹੋ? ਕਿਉਂਕਿ ਲੋਕ ਤੁਹਾਡੇ ਕੋਲ ਤਾਂ ਪੇਸ਼ੈਂਟ ਆਉਂਦੇ ਨੇ, ਲੋਕ ਤੁਹਾਡੇ ਨਾਲ ਗੱਲਬਾਤ ਕਰਦੇ ਨੇ, ਤੁਹਾਡੇ ਚੈਨਲ ਦੇ ਜ਼ਰੀਏ ਵੀ, ਕਮੈਂਟਸ ਦੇ ਵਿੱਚ ਵੀ, ਉੱਦਾਂ ਵੀ ਤੁਹਾਡੇ ਨਾਲ ਰਾਬਤਾ ਰੱਖਦੇ ਨੇ ਕਿ ਦੱਸੋ ਕੀ ਕਰੀਏ ਅਸੀਂ ਤੇ ਚਾਹੁੰਦੇ ਹਾਂ ਕਿ ਪੰਜਾਬ 'ਚ ਬਦਲਾਅ ਆਵੇ, ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਬਾਹਰ ਨਾ ਜਾਣ, ਪੰਜਾਬ 'ਚ ਰਹਿਣ, ਇੱਥੇ ਰਹਿ ਕੇ ਪੰਜਾਬ ਤੇ ਪੰਥ ਦੇ ਭਲੇ ਲਈ ਕੰਮ ਕਰਨ।
ਸੁਖਵਿੰਦਰ ਜੀ, ਸੱਚ ਸੁਣ ਸਕਦੇ ਹੋ ਤਾਂ ਫਿਰ ਹਕੀਕਤ ਇਹੋ ਹੈ ਕਿ ਬਦਲ ਜਿਸ ਵੀ ਮਰਜ਼ੀ ਚ ਦੇਖੀਏ ਅਸੀਂ, ਸਭ ਤੋਂ ਵੱਧ ਹਰ ਕਿਸੇ ਦੇ ਦਿਮਾਗ ਵਿੱਚ ਇਹ ਵੜ ਗਿਆ ਕਿ ਕਿੰਨੀ ਕੁ ਅਸੀਂ ਭੱਦੀ ਸ਼ਬਦਾਵਲੀ ਵਰਤ ਸਕਦੇ ਹਾਂ, ਕਿੰਨਾ ਕੁ ਦੂਜੇ ਨੂੰ ਭੰਡ ਸਕਦੇ ਹਾਂ, ਕਿੰਨਾ ਕੁ ਦੂਜੇ ਨੂੰ ਤਿੱਖੀ ਧਮਕੀ ਦੇ ਸਕਦੇ ਹਾਂ, ਕਿੰਨਾ ਕੁ ਅੰਦਰ ਤਾੜ ਸਕਦੇ ਹਾਂ। ਇਸ ਨੂੰ ਅਸੀਂ ਇੱਕ ਬਦਲਾਅ ਗਿਣ ਲਿਆ। ਪਰ ਲੋਕ ਹੁਣ ਥੋੜਾ ਜਿਹਾ ਸਮਝਦਾਰ ਹੋ ਗਏ ਨੇ। ਪਹਿਲਾਂ ਜ਼ਰੂਰ ਸੀ ਸ਼ੁਰੂ ਵਿੱਚ, ਅੱਛਾ ਜੀ ਉਹਦੇ ਫਲਾਣੇ ਦੇ ਤੁਸੀਂ ਪਜਾਮੇ 'ਚ ਚੂਹੇ ਪਾਣੇ, ਫਲਾਣਾ ਦਾ ਇਹ ਕਰਕੇ ਚਲੋ ਜੀ ਹੱਸ ਲਿਆ, ਭੰਡਗਿਰੀ ਕਰ ਲਈ ਜਾਂ ਏਦਾਂ ਦੀ ਚੀਜ਼ ਦੇ ਨਾਲ ਖਿੱਚੇ ਗਏ। ਪਰ ਜਿਹੜੀ ਪਨੀਰੀ ਪੜ੍ਹ ਲਿਖ ਗਈ ਹੈ ਉਹ ਇਹਨੂੰ ਬਦਲਾਵ ਨਹੀਂ ਗਿਣਦੀ। ਬਦਲਾਅ ਹੁੰਦਾ ਜੇ ਕਿਸ ਕਿਸਮ ਦੀ ਵਿਜ਼ਨ ਹੈ ਕਿ ਭਾਈ ਅਗਲੇ 15 ਸਾਲਾਂ ਬਾਅਦ ਦਾ ਪੰਜਾਬ ਕਿੱਦਾਂ ਦਾ ਹੋਣਾ, ਕਿ ਸਾਡੇ ਜਿਹੜੇ ਬੱਚੇ ਮਜਬੂਰੀ ਤਹਿਤ ਬਾਹਰ ਜਾਂਦੇ ਨੇ, ਘਰ ਸੁੰਨੇ ਹੋਏ ਪਏ ਨੇ, ਕਿ ਉੱਥੇ ਵਾਪਸ ਆਉਣ ਦਾ ਕੋਈ ਰਾਹ ਖੋਲ੍ਹਿਆ? ਭਈ ਕਿਸੇ ਦੀ ਵਿਜ਼ਨ, ਇੱਕ ਦੀ ਵੀ ਵਿਜ਼ਨ ਇਹ ਹੋਵੇ। ਅਸੀਂ ਦੇਖੋ ਨਾ 47 ਵਾਲਿਆਂ ਦੇ ਜੀ ਰੋਣਾ ਰੱਖ ਕੇ ਬਹਿ ਜਾਂਦੇ ਹਾਂ, ਉਹ ਵਸੇ ਨਹੀਂ ਜੀ, ਉਹ ਅਜੇ ਤੱਕ ਉਜੜੇ। 84 ਨੂੰ ਅਸੀਂ ਜੀ ਹਰ ਵਾਰ ਇੱਕ ਪੌੜੀ ਬਣਾਉਣ ਲਈ, ਅੱਛਾ ਜੀ ਚੋਣਾਂ ਆ ਗਈਆਂ, ਚਲੋ ਜੀ 84 ਸ਼ੁਰੂ ਕਰ ਲਓ। ਚੋਣਾਂ ਆ ਗਈਆਂ, ਚਲੋ ਜੀ ਚੰਡੀਗੜ੍ਹ ਦਾ ਮੁੱਦਾ ਲੈ ਲਓ। ਚੋਣਾਂ ਆ ਗਈਆਂ, ਚਲੋ ਜੀ ਪਾਣੀਆਂ ਦਾ ਮੁੱਦਾ ਚੱਕ ਲਓ, ਚਲੋ ਜੀ ਹੁਣ ਬੰਦੀ ਸਿੰਘ ਦੁਬਾਰਾ। ਅਸੀਂ ਤਾਂ ਮਜ਼ਾਕ ਬਣਾ ਲਿਆ ਆਪਣੇ ਪਿੱਛੇ ਵਾਲੇ ਉਹੀ ਚੀਜ਼ ਚੁੱਕ ਚੁੱਕ ਕੇ ਜਿਨ੍ਹਾਂ ਦਾ ਕੱਖ ਨਹੀਂ ਕੀਤਾ। ਤੇ ਅਗਲੇ 15 ਸਾਲਾਂ ਬਾਅਦ ਦੀ ਵਿਜ਼ਨ ਦਿਖਾ ਦਿਓ ਫਲਾਣੇ ਬੰਦੇ ਦੀ ਹੈ, ਜਿਹੜਾ ਇਹ ਕਵੇ ਕਿ ਭਾਈ ਮੈਂ ਐਗਰੀਕਲਚਰ ਦੇ ਵਿੱਚ ਕੁਝ ਤਬਦੀਲੀ ਲਿਆਵਾਂਗਾ, ਵੀ ਉਹੀ ਨਹੀਂ ਅਸੀਂ ਝੋਨੇ ਕਣਕ ਦੇ ਵਿੱਚ ਨਹੀਂ ਲੱਗੇ ਰਵਾਂਗੇ, ਅਸੀਂ ਕੁਝ ਹੋਰ ਤਬਦੀਲੀ ਲਿਆ ਕੇ ਅਸੀਂ ਕੁਝ ਅੱਗੋਂ ਸੋਚ ਰਹੇ ਹਾਂ ਇਸ ਤਰ੍ਹਾਂ ਕਰਾਂਗੇ, ਕਿਸਾਨਾਂ ਦੀ ਕਿਵੇਂ ਆਮਦਨ ਵਧੂਗੀ, ਕਿਵੇਂ IT ਅਸੀਂ ਸਰਕਲ ਇੱਥੇ ਵਧਾਉਣਾ ਚਾਹੁੰਦੇ ਹਾਂ ਕਿ ਸਾਡੇ ਬੱਚੇ ਵਧੀਆ ਜੋ ਇਸ ਵੇਲੇ ਇੰਜੀਨੀਅਰਿੰਗ ਕਰ ਗਏ ਟੌਪ ਲੈਵਲ ਦੇ, ਉਹਨਾਂ ਨੂੰ ਪੰਜਾਬ ਵਿੱਚ ਕਿਤੇ ਦਿਖਦੀ ਜੇ ਕੋਈ ਨੌਕਰੀ ਉਸ ਪੱਧਰ ਦੀ? ਕਿਉਂ ਭੱਜਦੇ ਜਾਂਦੇ ਨੇ ਹਰਿਆਣੇ ਵਿੱਚ? ਇੱਕ ਹਸਪਤਾਲ, ਇੱਕ ਸਿਰਫ ਕਹਿ ਰਹੀ ਹਾਂ, ਪੰਜਾਬ ਵਿੱਚ ਦਿਖਾ ਦਿਓ ਮੈਨੂੰ। ਮੈਡੀਕਲ ਕਾਲਜਾਂ ਦਾ ਢੇਰ ਕਿਹਾ ਸੀ ਮੈਨੂੰ ਗਿਣ ਦਿਓ ਜੀ, ਪਿਛਲੇ ਵੀ ਬੰਦ ਹੋ ਗਏ। ਤਾਂ ਨਾਲ ਦੇ ਸੂਬੇ ਹਰਿਆਣੇ ਵਿੱਚ ਅਸਮਾਨੋਂ ਡਿੱਗ ਕੇ ਤਾਂ ਨਹੀਂ ਆ ਰਹੇ ਡਾਕਟਰ, ਪੰਜਾਬੋਂ ਹੀ ਜਾ ਰਹੇ ਨੇ ਉੱਥੇ। ਕਿਉਂ? ਕਿਉਂਕਿ ਸਭ ਤੋਂ ਵੱਧ ਮਹਿੰਗੀ ਪੜ੍ਹਾਈ ਸਾਡੀ ਜੇ, ਸਭ ਤੋਂ ਘੱਟ ਤਨਖਾਹਾਂ ਨੇ, ਤੇ ਜਿਸ ਢੰਗ ਨਾਲ ਅਸੀਂ ਬੁੱਚੜਖਾਨਾ ਸ਼ਬਦ ਵਰਤ ਰਹੀ ਹਾਂ, ਅਸੀਂ ਬਣਾ ਕੇ ਰੱਖ ਦਿੱਤਾ ਹੈਲਥ ਸਿਸਟਮ ਦਾ, ਉਹਦੇ ਵਿੱਚ ਕਿਉਂ ਲੋਕ ਇੱਥੇ ਨਹੀਂ ਆਉਣਾ ਚਾਹੁੰਦੇ? ਕਿਉਂ ਸੀਟਾਂ ਹੋਰ ਘਟੀਆਂ ਜਾਂਦੀਆਂ ਨੇ? ਕਿਉਂ ਮੈਡੀਕਲ ਕਾਲਜ ਬੰਦ ਹੁੰਦੇ ਜਾਂਦੇ ਨੇ ਤੇ ਨਾਲ ਦਾ ਸੂਬਾ ਪ੍ਰਫੁੱਲਿਤ ਹੋ ਰਿਹਾ? ਆਖਰ ਕੁਛ ਤਾਂ ਫਰਕ ਹੋਏਗਾ। ਇਹਦਾ ਮਤਲਬ ਹੈ ਅਸੀਂ ਅੱਗੋਂ 15 ਸਾਲ ਬਾਅਦ ਦੀ ਗੱਲ ਸੋਚ ਰਹੇ ਹਾਂ ਕਿ ਇੱਥੋਂ ਦੇ ਸਾਰੇ ਡਾਕਟਰ ਬਾਹਰ ਨਿਕਲ ਚੁੱਕੇ ਹੋਣਗੇ, ਸਾਰੇ ਇੰਜੀਨੀਅਰ ਨਿਕਲ ਚੁੱਕੇ ਹੋਣਗੇ, IAS IPS ਬਾਹਰੋਂ ਆ ਚੁੱਕੇ ਹੋਣਗੇ, ਵਾਈਸ ਚਾਂਸਲਰ ਅੱਗੇ ਹੀ ਬਾਹਰਲੇ ਨੇ। ਕਿ ਸਾਡੇ ਵਿੱਚ ਉਸ ਪੱਧਰ ਦੀ ਪੜ੍ਹਾਈ ਹੈ ਨਹੀਂ? ਬਿਲਕੁਲ ਹੈ। ਦੁਨੀਆ ਭਰ ਵਿੱਚ ਚੋਟੀ ਦੇ ਸਾਇੰਟਿਸਟ ਦੇਖ ਲਓ, ਬਿਜ਼ਨਸਮੈਨ ਦੇਖ ਲਓ, ਤੁਸੀਂ ਜਿੱਥੇ ਮਰਜ਼ੀ ਜਿਹੜੇ ਮਰਜ਼ੀ ਥਾਂ ਤੇ ਜਾਓਗੇ ਤੁਹਾਨੂੰ ਦਿਸਣਗੇ ਪੰਜਾਬੀ ਬੱਲੇ ਬੱਲੇ ਕਰਵਾ ਰਹੇ। ਇੱਥੋਂ ਤੱਕ ਕਿ ਉਹਨਾਂ ਦੀ ਪੋਲੀਟੀਕਲ ਲੀਡਰਸ਼ਿਪ ਵਿੱਚ ਦੂਜੇ ਕੰਟਰੀਜ਼ ਦੇ ਵਿੱਚ ਉਹਨਾਂ ਨੇ ਟੌਪ ਮੋਸਟ ਲੈਵਲ ਤੇ ਆਪਣੇ ਦਿਮਾਗ ਦਿਖਾ ਦਿੱਤੇ ਕਿ ਸਾਡੇ ਚੋਟੀ ਦੇ ਨੇ।
ਹੂੰ
ਉਹ ਸਾਡੇ ਹੀ ਨਿਕਲੇ ਹੋਏ ਨੇ ਕਿਉਂਕਿ ਅਸੀਂ ਉਹਨਾਂ ਨੂੰ ਸਮੋ ਨਹੀਂ ਰਹੇ। ਤਾਂ ਇਹਨਾਂ ਸਾਰਿਆਂ ਲਈ ਕੋਈ ਇੱਕ ਅਜਿਹਾ 15 ਸਾਲ ਬਾਅਦ ਦਾ ਵਿਜ਼ਨ, ਅਸੀਂ ਤਾਂ ਸਗੋਂ ਨਾ ਸੱਚ ਦੱਸਾਂ ਵੀ ਜਿਹੜਾ ਵੀ ਜਣਾ ਇੱਥੇ ਕੋਈ ਆਪਣੀ ਲੋੜ ਨੂੰ ਧਰਨਾ ਕਰਨ ਲਈ ਵੀ ਨਿਕਲਦਾ ਨਾ, ਅਸੀਂ ਉਹਨਾਂ ਨੂੰ ਵੀ ਹਾਲ ਇਹ ਕਰ ਛੱਡਿਆ ਵੀ ਡੱਕ ਦੋ, ਆਵਾਜ਼ ਕਿਤੇ ਵੀ ਜਿਹੜੀ ਵਿਰੋਧ ਦੀ ਹੈ ਬੰਦ ਕਰ ਦਿਓ। ਮੈਂ ਬਹੁਤ ਸਿੰਪਲ ਜੀ ਗੱਲ ਹਿਊਮਨ ਸਾਈਕੀ ਦੀ ਦੱਸਣ ਲੱਗੀ ਹਾਂ ਸੁਖਵਿੰਦਰ ਜੀ, ਇੱਕ ਪ੍ਰੈਸ਼ਰ ਕੁੱਕਰ ਦੀ ਤੁਸੀਂ ਅੱਜ ਸੀਟੀ ਸੀਲ ਕਰ ਦੋ, ਅੱਗ ਥੱਲੇ ਬਾਲ ਦੇਣਾ, ਤੇ ਤੁਸੀਂ ਕਹੋ ਜੀ ਸੀਟੀ ਨਹੀਂ ਮੈਂ ਸੁਣਦਾ, ਮੈਂ ਸੁਣਨ ਨਹੀਂ ਦੇਣੀ, ਤਾਂ ਕੁੱਕਰ ਨੇ ਫਟਣਾ ਹੀ ਫਟਣਾ।
ਹੂੰ ਹੂੰ
ਐਗਜ਼ੈਕਟਲੀ ਇਸੇ ਹੀ ਤਰੀਕੇ ਪੰਜਾਬ ਇੱਕ ਬੰਦ ਕੁੱਕਰ ਵਾਂਗ ਹੋਇਆ ਪਿਆ, ਉਬਲਿਆ ਪਿਆ, ਜਿਹਨੂੰ ਤੁਸੀਂ ਵਿਸਲ ਵਿੱਚੋਂ ਵੀ ਸਟੀਮ ਨਹੀਂ ਨਿਕਲਣ ਦੇ ਰਹੇ। ਸਭ ਕੁਝ ਤਾੜ ਦਿਓ, ਬੰਦ ਕਰ ਦਿਓ, ਗਰੀਬੀ ਖਤਮ ਕਰਨੀ, ਗਰੀਬ ਮਾਰ ਦਿਓ। ਉਹ ਭਾਈ ਦੋ ਵੇਲੇ ਦੀ ਜਿਹਦੀ ਰੋਟੀ ਨਹੀਂ ਮਿਲ ਰਹੀ, ਉਹ ਹੱਕਾਂ ਲਈ ਨਿਤਰੇਗਾ, ਨਿਕਲੇਗਾ। ਉਹਦੀ ਮੁਸੀਬਤ ਸਗੋਂ ਦੂਰ ਕਰੋ, ਉਹਨੂੰ ਹਮਦਰਦੀ ਦੀ ਲੋੜ ਹੈ, ਪਿਆਰ ਦੀ ਲੋੜ ਹੈ। ਉਹ ਇੱਕ ਜੱਫੀ ਵੀ ਪਾ ਦਿਓਗੇ ਕਰਦੇ ਆ ਤਾਂ ਪੰਜਾਬੀ ਪਿਘਲ ਜਾਂਦੇ ਨੇ। ਪਰ ਇਸ ਤਰੀਕੇ ਤੁਸੀਂ ਮਿੱਝੋਗੇ, ਦੱਬੋਗੇ, ਪੰਜਾਬੀ ਤਾਂ ਫਿਰ ਇੱਕ ਇੱਕ 1.25 ਲੱਖ ਵਾਂਗ ਉੱਠਦਾ ਜੇ ਸੁਖਵਿੰਦਰ ਜੀ। ਪਰ ਇਹ ਸਾਰਾ ਤਾਂ ਕਿ ਅੰਦਰ ਤੁਸੀਂ ਪੰਜਾਬ ਲਈ ਦਰਦ ਰੱਖਦੇ ਹੋਵੋ। ਅਸੀਂ ਪੰਥਕ ਪੋਲਿਟਿਕਸ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਪੰਥ ਵਿੱਚ ਸਿੱਖਾਂ ਦੀ ਗਿਣਤੀ ਘਟਦੀ ਜਾਂਦੀ ਜੇ। ਲੈਵਲ ਇਹ ਹੋਇਆ ਪਿਆ ਵੀ 51 ਦੀ 52 ਦੀ ਗੱਲ ਕਰਦਿਆਂ ਦੀ 50 ਤੇ ਆਏ ਪਏ ਹੋ, ਤੇ ਬਾਕੀ 50% ਜਿੱਥੇ ਆਪ ਹੀ ਆਪੋ ਵਿੱਚ ਲੜ ਫਿੜ ਕੇ ਤੁਸੀਂ ਖਤਮ ਹੋਈ ਜਾਂਦੇ ਹੋ, ਉੱਥੇ ਬਾਕੀ ਦਿਆਂ ਨੂੰ ਨਾਲ ਜੋੜਨ ਦੀ ਤਾਂ ਗੱਲ ਹੀ ਕਿਤੇ ਦੂਰ ਰਹਿ ਜਾਂਦੀ ਹੈ। ਸੋ ਪੰਜਾਬ ਨੂੰ ਅੱਜ ਇੱਕ ਅਜਿਹਾ ਸਿਆਸਤਦਾਨ ਉਹਦੀ ਲੋੜ ਹੈ ਜਿਹੜਾ ਪੰਥਕ ਪੋਲਿਟਿਕਸ ਨੂੰ ਜ਼ਰੂਰ ਰੱਖੇ, ਕਿਉਂਕਿ ਦੇਖੋ ਨਾ ਪੰਜਾਬ ਹੀ ਜਿਹਦੇ ਵਿੱਚ ਅਸੀਂ ਸਿੱਖਾਂ ਦੀ ਗੱਲ ਜੇ ਨਹੀਂ ਕਰ ਸਕਦੇ, ਇਹਨੂੰ ਅਸੀਂ ਕਹਿੰਦੇ ਹਾਂ ਵੱਖਵਾਦ ਹੋ ਗਿਆ, ਤਾਂ ਭਈ ਫਿਰ ਪੰਜਾਬ ਦੇ ਤੋਂ ਇਲਾਵਾ ਮੈਨੂੰ ਦੱਸ ਦਿਓ ਸਿੱਖਾਂ ਲਈ ਮੁਕੱਦਸ ਥਾਂ ਹੋਰ ਕਿੱਥੋਂ ਲੱਭ ਕੇ ਲਿਆਈਏ?
ਹੂੰ
ਸੋ ਪੰਜਾਬ ਵਿੱਚ ਸਿੱਖਾਂ ਦੀ ਗੱਲ ਨਾ ਹੋਣੀ ਤਾਂ ਬਹੁਤ ਜ਼ੁਲਮ ਹੈ, ਇਹ ਗਲਤ ਗੱਲ ਹੈ। ਪਰ ਗੱਲ ਇਹ ਹੈ ਕਿ ਤੁਰਨਾ ਸਾਰਿਆਂ ਨੂੰ ਨਾਲ ਲੈ ਕੇ। ਮੈਂ ਦੱਸਿਆ ਨਾ ਜਿਵੇਂ ਵੀ ਜੇ ਗੁਰੂ ਤੇਗ ਬਹਾਦਰ ਜੀ ਉੱਥੇ ਦੂਜੇ ਸੂਬਿਆਂ ਵਿੱਚ ਉਹਨਾਂ ਦੀ ਫਿਕਰ ਕਰ ਰਹੇ ਸਨ, ਦਾ ਮਤਲਬ ਹੈ ਸਾਡਾ ਪੰਜਾਬੀ ਹਿੰਦੂ ਓਨਾ ਹੀ ਸਾਡੀ ਛਾਤੀ ਨਾਲ ਲੱਗਣਾ ਚਾਹੀਦਾ ਜਿੰਨਾ ਪੰਜਾਬੀ ਮੁਸਲਮਾਨ ਜਾਂ ਪੰਜਾਬੀ ਈਸਾਈ। ਪਰ ਗੱਲ ਤੁਰਨੀ ਜੇ ਇੱਕ ਵੱਖਵਾਦ ਦੀ ਜੋ ਸ਼ੁਰੂ ਕਰ ਦਿੱਤੀ ਗਈ, ਇਹ ਸਿਰਫ ਪੰਥਕ ਪੋਲਿਟਿਕਸ ਦਾ ਮਤਲਬ ਸੀ ਨਾਵਾਂ ਦੇ ਅੱਗੇ ਆਪਣੇ ਤੁਸੀਂ ਸਿਰਫ ਧਰਮ ਦਾ ਆਧਾਰ ਹੋਵੇ, ਸਿੰਘ ਤੇ ਕੌਰ। ਇਹ ਅਸੀਂ ਤਾਂ ਜੀ ਉਹਦੇ ਵਿੱਚ ਊਚ ਨੀਚ ਬਰਾਬਰ ਦੀ ਆ ਕੇ ਖਿੱਚੀ ਹੋਈ ਹੈ। ਜਦੋਂ ਅਸੀਂ ਇਸ ਤਰੀਕੇ ਦੀ ਵੰਡ ਸ਼ੁਰੂ ਕਰ ਦਿੱਤੀ, ਪੰਥ ਤਾਂ ਕਿਤੇ ਰਿਹਾ ਹੀ ਨਹੀਂ, ਕਿਉਂਕਿ ਉਹ ਤਾਂ ਸੀ ਨੀਵਿਆਂ ਤੋਂ ਅੱਤ ਨੀਵਿਆਂ ਦੇ ਵਿੱਚ ਗੱਲ ਕਰਦੇ ਆ ਗੁਰੂ ਨਾਨਕ ਸਾਹਿਬ ਦੀ, ਤੇ ਅਸੀਂ ਤਾਂ ਇੰਨੀ ਬੁਰੀ ਤਰ੍ਹਾਂ ਵੰਡੇ ਜਾ ਚੁੱਕੇ ਹਾਂ। ਆਹ BC ਹੈ ਜੀ, ਆਹ ਫਲਾਣਾ ਰਿਜ਼ਰਵਡ ਕਾਸਟ ਹੈ ਜੀ, ਯਾਨੀ ਅਸੀਂ ਤਾਂ ਕਾਸਟਿਜ਼ਮ ਨੂੰ ਇੰਨਾ ਜ਼ਿਆਦਾ ਅੰਦਰ ਲੈ ਕੇ ਆ ਕੇ ਬੈਠ ਗਏ ਹਾਂ ਵੀ ਫਲਾਣਾ ਆ ਨੀਵੀਂ ਜਾਤ ਦਾ ਹੋ ਗਿਆ, ਇਹ ਉੱਚੀ ਜਾਤ ਦਾ, ਇਹ ਇੱਥੇ ਇਹਦੀਆਂ ਲਾਸ਼ਾਂ ਤੱਕ ਨਹੀਂ ਇਹਨਾਂ ਦੀਆਂ ਫੂਕੀਆਂ ਜਾ ਸਕਦੀਆਂ, ਇੱਥੇ ਕੀਰਤਨ ਨਹੀਂ ਕਰ ਸਕਦਾ ਇੱਥੇ। ਇਹੋ ਜਿਹਾ ਕੋਈ ਪੰਥ ਤਾਂ ਕਦੇ ਕਿਤੇ ਨੇ ਸਿਰਜਿਆ ਨਹੀਂ ਸੀ, ਤਾਂ ਅਸੀਂ ਨਿਵਾਣ ਦੀ ਹੱਦ ਛੂਹ ਦਿੱਤੀ ਆ।
ਬਿਲਕੁਲ। ਅੱਛਾ, ਹੁਣ ਤੁਸੀਂ ਫਿਰ ਇਸ ਨਵੇਂ ਅਕਾਲੀ ਦਲ ਨੂੰ ਜਾਂ ਅਕਾਲੀ ਦਲਾਂ ਦੀ ਸਿਆਸਤ ਨੂੰ ਕਿਵੇਂ ਸਮਝਦੇ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਰਹੇ ਤੇ ਹੁਣ ਆ ਕੇ ਪੰਥਕ ਸਿਆਸਤ ਦੇ ਵਿੱਚ ਲੀਡ ਕਰ ਰਹੇ ਨੇ ਪ੍ਰਧਾਨ ਵਜੋਂ, ਉਧਰੋਂ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਆਪਣੀਆਂ ਤਨਖਾਹਾਂ ਜਾਂ ਸਜ਼ਾਵਾਂ ਕਹਿ ਲਓ ਧਾਰਮਿਕ ਤੌਰ ਦੇ ਉੱਤੇ ਉਹ ਭੁਗਤ ਕੇ ਉਹ ਆਪਣੇ ਢੰਗ ਨਾਲ ਲੀਡ ਕਰਨ ਦੀ ਗੱਲ ਕਹਿ ਰਹੇ ਨੇ।
ਸੁਖਵਿੰਦਰ ਜੀ, ਗੁਰਬਾਣੀ ਚ ਸ਼ਬਦ ਹੈ ਮੂਰਖੈ ਨਾਲ ਨਾ ਲੂਝੀਐ। ਮੂਰਖਾਂ ਨੇ PhD ਕੀਤੀ ਹੁੰਦੀ ਜੇ ਮੂਰਖਤਾਈ ਵਿੱਚ। ਸੋ ਜੇ ਤੁਸੀਂ ਸਿਆਣੇ ਬਿਆਣੇ ਹੋ ਕੇ ਉਹਨਾਂ ਨਾਲ ਉਲਝਣ ਬਹਿ ਗਏ ਤਾਂ ਉਹ ਤੁਹਾਨੂੰ ਭੁੰਜੇ ਪਟਕਾ ਕੇ ਮਾਰ ਦੇਣਗੇ। ਇਹਦਾ ਮਤਲਬ ਸਪਸ਼ਟ ਹੈ ਕਿ ਤੁਸੀਂ ਉਸ ਨਿਵਾਣ ਤੱਕ ਨਹੀਂ ਜਾਣਾ ਜਿਸ ਨਿਵਾਣ ਤੱਕ ਕੋਈ ਤੁਹਾਨੂੰ ਖਿੱਚ ਕੇ ਲਿਜਾਣਾ ਚਾਹੁੰਦਾ, ਉਸ ਚਿੱਕੜ ਵਿੱਚ ਲੋਟ-ਪੋਟ ਹੋ ਕੇ ਉਦਾਂ ਦੇ ਹੀ ਬਣ ਜਾਓਗੇ। ਸੋ ਇੱਕ ਵੱਖ ਪਛਾਣ ਦਾ ਮਤਲਬ ਹੈ ਕਿ ਜਿਸ ਨੀਵੇਂ ਪੱਧਰ ਦੀ ਕੋਈ ਰਾਜਨੀਤੀ ਕਰਦਾ ਹੋਵੇ ਉਸ ਨੂੰ ਛੱਡ ਕੇ ਆਪਣੀ ਲਕੀਰ ਲੰਬੀ ਕਰਦੀ ਜਾਈਏ ਤਾਂ ਲੋਕ ਆਪਣੇ ਆਪ ਜੁੜਦੇ ਨੇ। ਪਰ ਜੇ ਅਸੀਂ ਗੱਲ ਕਰਦੇ ਹਾਂ ਕਿ ਇੱਕ ਬੰਦੇ ਦੇ ਸਿਰ ਉੱਤੇ ਹੀ ਸਾਰਾ ਕੁਝ ਟਿਕਿਆ ਰਹੇਗਾ ਤਾਂ ਫਿਰ ਉਹ sukhbir badal ਹੋਣ ਜਾਂ ਕੋਈ ਹੋਰ ਹੋਵੇ, ਕਿਸੇ ਹੋਰ ਟੱਬਰ ਦਾ ਫਰਕ ਰਹਿਣਾ ਨਹੀਂ। ਸੋ ਜਦੋਂ ਜ਼ਿੰਮੇਵਾਰੀਆਂ ਵੰਡ ਦਿੱਤੀਆਂ ਜਾਣਗੀਆਂ ਕਿ ਫਲਾਣੇ ਨੇ ਆਹ ਦੇਖਣਾ, ਇਹਨੇ ਆਹ ਦੇਖਣਾ, ਤੀਜੇ ਨੇ ਆਹ, ਚੌਥੇ ਨੇ ਆਹ, ਤਾਂ ਉਹ ਜ਼ਰੂਰ ਸਕਸੈਸਫੁਲ ਇਸ ਵੇਲੇ ਤੁਰੇਗਾ, ਕਿਉਂਕਿ ਲੋਕਾਂ ਨੇ ਦੇਖਣਾ ਕਿਰਦਾਰ ਕਿਹੜਾ ਚੰਗਾ। ਬਹੁਤ ਲੁੱਟੇ ਗਏ, ਇੱਕ ਨੇ ਵੀ ਨਹੀਂ ਛੱਡਿਆ। ਜੇ ਹੁਣ 3 ਸਾਲਾਂ 'ਚ 2000% ਇਹਨਾਂ ਦੀਆਂ ਜਾਇਦਾਦਾਂ ਵੱਧ ਗਈਆਂ ਨੇ ਤਾਂ ਫਿਰ ਰੱਬ ਹੀ ਜਾਣੇ ਇਹਨੂੰ ਕੀ ਕਹਿਣਾ ਚਾਹੀਦਾ। ਪਰ ਗੱਲ ਇਹ ਹੈ ਕਿ ਇੰਨਾ ਕੁ ਗੰਧਲਾ ਹੋ ਗਿਆ ਨਾ ਹੁਣ ਇਹ ਸਿਆਸਤ ਦੇ ਵਿਚਲਾ ਸਾਰਾ ਦਾਰੋ ਮਦਾਰ ਕਿ ਲੋਕ ਅੱਕ ਚੁੱਕੇ ਨੇ। ਉਹ ਹੁਣ ਇੱਕ ਰਿਜੈਕਸ਼ਨ ਵਾਲੀ ਫੀਲਿੰਗ ਨਾਲ ਤੁਰ ਰਹੇ ਨੇ। ਇੱਕ ਨਵੀਂ ਆਸ ਵਿੱਚ ਵੀ ਉਹਨਾਂ ਨੂੰ ਬੜਾ ਵੱਡਾ ਇੱਕ ਕੁਐਸਚਨ ਮਾਰਕ ਦਿਖਦਾ ਵੀ ਇਹ ਵੀ ਉਹੀ ਤਾਂ ਨਹੀਂ। ਸੋ ਇਹਦਾ ਮਤਲਬ ਇਹ ਕਿ ਸਾਨੂੰ ਪਿਆਰ ਤੇ ਮੁਹੱਬਤ ਨਾਲ ਜਿਹੜਾ ਵੀ ਨਾਲ ਗੱਲ ਨਾਲ ਲਾਏਗਾ, ਲੋਕ ਜਿਸ ਤਰੀਕੇ ਦੇ ਆਪਣੇ ਜ਼ਖਮ ਅੱਲੇ ਲਈ ਬੈਠੇ ਨੇ ਉਧਰ ਜ਼ਰੂਰ ਆਣਗੇ। ਪਰ ਇਹਦੇ ਨਾਲੋਂ ਨਾਲ ਚਾਹੀਦਾ ਜ਼ਰੂਰ ਇਹ ਹੈ ਕਿ ਤੁਸੀਂ ਇੱਕ ਮੋਡਰੇਟ ਹੋਏ, ਮੋਡਰੇਟਰ ਬੰਦਾ ਜਿਹੜਾ ਸਾਰਿਆਂ ਲਈ, ਮਤਲਬ ਇੱਕ ਧਰਮ ਦੇ ਆਧਾਰ ਤੇ, ਜਾਤ ਪਾਤ ਦੇ ਆਧਾਰ ਤੇ ਨਹੀਂ, ਸਮੁੱਚੇ ਪੰਜਾਬ ਨੂੰ, ਪੰਜਾਬੀਆਂ ਨੂੰ ਗੱਲ ਨਾਲ ਲਾਏ, ਉਹਨਾਂ ਦੀਆਂ ਮੁਸ਼ਕਲਾਂ ਸੁਣੇ। ਤੇ ਫਿਰ ਕਰਪਸ਼ਨ ਤਾਂ ਹੁਣ ਤੌਬਾ ਹੋ ਚੁੱਕੀ, ਉਸ ਤੋਂ ਬੱਸ ਕਰਦੀ ਆਪਾਂ ਨਾ। ਹੁਣ ਤਾਂ ਹਾਲ ਇਹ ਹੋ ਗਿਆ, ਚਮੜੀ ਤਾਂ ਕਦੋਂ ਦੀ ਉਧੜ ਗਈ ਸੀ, ਹੁਣ ਤਾਂ ਮਾਸ ਵੀ ਲਾਹਿਆ ਗਿਆ, ਹੱਡੀਆਂ ਨਿਕਲ ਚੱਲੀਆਂ ਪੰਜਾਬ ਦੀਆਂ। ਹੁਣ ਜਿਸ ਢੰਗ ਨਾਲ ਸਾਡੇ ਸਿਰਾਂ ਤੇ ਕਰਜ਼ੇ ਨੇ, ਜਿਸ ਢੰਗ ਨਾਲ ਇਹ ਸਿਆਸਤਦਾਨ ਸਾਨੂੰ ਚੂੰਡ ਰਹੇ ਨੇ ਅੱਜ ਦੇ ਦਿਨ, ਜ਼ਰਾ ਕਿ ਇਹਨਾਂ ਦੇ ਆਲੇ ਦੁਆਲੇ ਦਾ ਵੇਖ ਲੈਣਾ, ਆਲੀਸ਼ਾਨ ਬੰਗਲਿਆਂ ਦਾ, ਤੇ ਫਿਰ ਜਿਸ ਤਰੀਕੇ ਦੇ ਇਹਨਾਂ ਦੇ ਆਲੇ ਦੁਆਲੇ ਘੇਰਾ ਜੋ ਪੁਲਿਸ ਕਰਮੀਆਂ ਦਾ, ਤੇ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਸਿਕਿਉਰਿਟੀ ਪਰਸਨਲ, ਉਹ ਖਰਚਾ ਪੰਜਾਬ ਹੀ ਚੱਲ ਰਿਹਾ ਜੇ। ਸੋ ਸਾਨੂੰ ਤਾਂ ਹੁਣ ਵਾਕਈ ਉਹ ਆਉਣਾ ਚਾਹੀਦਾ ਜਿਹੜਾ ਨਿੱਤਰੇ ਪੰਜਾਬ ਦੇ ਵਿੱਚ ਕਵੇ ਕਿ ਮੈਂ ਪੰਜਾਬ ਦੇ ਲਈ ਹਾਂ, ਪੰਜਾਬੀਆਂ ਲਈ ਹਾਂ, ਤੇ ਮੈਨੂੰ ਇਹਨਾਂ ਤੋਂ ਡਰ ਨਹੀਂ ਲੱਗਦਾ ਕਿ ਮੈਂ ਚੁਫੇਰੇ ਏਡੇ ਏਡੇ ਢੇਰ ਲਾ ਕੇ ਰੱਖਾਂ ਵੀ ਭਾਈ ਮੈਨੂੰ ਇਹ ਮਾਰ ਨਾ ਦੇਣ, ਮੈਨੂੰ ਲੁੱਟ ਨਾ ਲੈਣ। ਤੇ ਨਾ ਸਾਨੂੰ ਸ਼ੀਸ਼ ਮਹਿਲਾਂ ਵਾਲੇ ਚਾਹੀਦੇ ਨੇ ਕਿ ਉਹਨਾਂ ਦੇ ਵਿੱਚ ਰਹਿਣਗੇ। ਸਾਨੂੰ ਤਾਂ ਪੀੜ ਚਾਹੀਦੀ ਹੈ ਪੰਜਾਬੀਆਂ ਲਈ, ਜਿਹੜਾ ਕੋਈ ਦਿਖਾ ਦੇਵੇ, ਪਾਰਦਰਸ਼ੀ ਸ਼ੁਰੂ ਕਰੇ, ਤੇ ਇਹ ਭੰਡਣ ਵਾਲੀ ਰਾਜਨੀਤੀ ਛੱਡ ਕੇ ਤਾਂ ਫਿਰ ਡੈਫੀਨੇਟਲੀ ਇੱਕ ਵੱਖ ਧੜਾ ਸ਼ੁਰੂ ਹੁੰਦਾ, ਉਹ ਵੀ ਪੰਜਾਬ ਦੇ ਵਿੱਚੋਂ, ਜਿਹੜਾ ਪੰਜਾਬ ਦਾ ਹੀ ਹੋਵੇ, ਪੰਜਾਬ ਲਈ ਹੋਵੇ, ਉਹ ਸਭ ਤੋਂ ਪਹਿਲ ਵਿੱਚ ਉੱਪਰ ਜ਼ਰੂਰ ਦਿਸੇਗਾ, ਹਰ ਹਾਲ ਵਿੱਚ ਦਿਸੇਗਾ। ਪਰ ਇਹ ਬਦਲਾਅ ਜਿਹੜਾ ਮੈਂ ਤੁਹਾਨੂੰ ਦੱਸਿਆ, ਉਹਦੇ ਨਾਲ ਇੱਕ ਵਿਜ਼ਨ ਜ਼ਰੂਰ ਦੱਸਣੀ ਪਏਗੀ ਤੁਹਾਡੀ ਕੀ ਹੈ, ਬਾਕੀਆਂ ਤੋਂ ਵੱਖ ਕਿਵੇਂ ਹੋ। ਸਿਰਫ ਭੰਡ ਕੇ ਉਹਨਾਂ ਨੂੰ ਨੀਵਾਂ ਦਿਖਾ ਕੇ ਨਹੀਂ, ਉਹਨਾਂ ਦਾ ਕੰਮ ਹੈ ਕਰੀ ਜਾਣ ਦਿਓ, ਅਸੀਂ ਉੱਥੇ ਉਲਝਣਾ ਹੈ ਹੀ ਨਹੀਂ। ਅਸੀਂ ਤਾਂ ਅੱਗੋਂ ਸਿਸਟਮ ਤਿਆਰ ਕਰ ਦੇਣਾ ਵੀ ਆ ਜੇ ਇੱਥੇ ਦੀ ਉਪਜ ਤੁਹਾਡੀ ਵਤਨੋਂ ਪਾਰ ਵੀ ਜਾਏਗੀ, ਆ ਐਕਸਪੋਰਟ ਸਿਸਟਮ ਤਿਆਰ ਕਰਤਾ, ਟੌਪ ਦੀਆਂ ਫੈਕਟਰੀਆਂ ਲਾ ਦਿੱਤੀਆਂ, ਇੱਥੇ ਤਾਂ ਅਸੀਂ ਜੀ ਇੰਨਿਆਂ ਦਾ ਰੁਜ਼ਗਾਰ ਇੱਥੇ ਹੀ ਅੰਦਰੋਂ ਸ਼ੁਰੂ ਕਰ ਦਿੱਤਾ, ਕਾਰਪੋਰੇਟ ਸਿਸਟਮ ਸ਼ੁਰੂ ਕਰਤਾ, ਕੋਆਪਰੇਟਿਵ ਸੁਸਾਇਟੀਜ਼ ਸ਼ੁਰੂ ਕਰਤੀਆਂ, ਤਾਂ ਕਿ ਸਾਡਾ, ਕਿਉਂਕਿ ਜਿੰਨੇ ਵੀ ਕਿਸਾਨ ਨੇ ਉਹ ਖੁਸ਼ ਹੋਣਗੇ, ਉਹਨਾਂ ਦੇ ਬੱਚੇ ਘਰ ਆਣਗੇ। ਜੇ ਮੌਜੂਦਾ ਉਹਨਾਂ ਦੇ ਨਹੀਂ ਵੀ ਜਾਣਾ ਚਾਹੁੰਦੇ, ਖੇਤੀ ਨਹੀਂ ਕਰਨੀ, ਤਾਂ ਫਿਰ ਬਹੁਤ ਸਾਰੀਆਂ ਮਾਡਰਨ ਟੈਕਨੀਕਸ ਨੇ, ਸਭ ਲੈ ਕੇ ਆਉਣਗੇ, ਅਸੀਂ ਵਾਪਸ ਖੜੇ ਹੋ ਸਕਦੇ ਹਾਂ। ਸੋ ਉਹ ਪਾਸਾ ਸਾਨੂੰ ਵਿਜ਼ਨ ਚਾਹੀਦੀ ਜੇ ਅੱਗੇ ਵੀ, ਜੇ ਕਿਸਾਨ ਤੋਂ ਲੈ ਕੇ ਉੱਪਰਲੀ ਸਿਖਰ ਤੱਕ ਵੀ ਭਾਈ ਆ ਟੌਪ ਦੇ ਜੱਜ ਇੱਥੋਂ ਨਿਕਲ ਕੇ ਆਣਗੇ, ਕੰਪਾਨੀ ਜੀ ਵਰਗਾ ਇੱਥੋਂ ਆ ਸਾਇੰਟਿਸਟ ਨਿਕਲ ਕੇ ਆਏਗਾ, ਪਰ ਕੋਈ ਚੀਜ਼ ਤਿਆਰ ਤਾਂ ਕਰਕੇ ਦਈਏ ਨਾ, ਵਿਜ਼ਨ ਤਾਂ ਦਿਓ ਵੀ ਇਸ ਤਰ੍ਹਾਂ ਸ਼ੁਰੂ ਹੋਏਗਾ, ਫਿਰ ਜ਼ਰੂਰ ਪੰਜਾਬ ਉਧਰ ਉੱਲਰ ਕੇ ਜਾਏਗਾ। ਪੰਜਾਬੀ ਤਾਂ ਇਸ ਵੇਲੇ ਉਧਰ ਗਏ ਨੇ, ਸਾਨੂੰ ਤਾਂ ਚਾਹੀਦਾ ਕੋਈ ਏਦਾਂ ਦਾ ਵਿਜ਼ਨ ਵਾਲਾ ਬੰਦਾ।
ਤੇ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਨਵਾਂ ਧੜਾ ਹੈ ਜਾਂ ਨਵਾਂ ਅਕਾਲੀ ਦਲ ਹੈ, ਉਹ ਇਸ ਤੇ ਖਰਾ ਉਤਰ ਸਕਦਾ?
ਸੁਖਵਿੰਦਰ ਜੀ, ਨਵੀਂ ਚੀਜ਼ ਦੀ ਸ਼ੁਰੂਆਤ ਵਿੱਚ ਔਕੜਾਂ ਜ਼ਰੂਰ ਹੁੰਦੀਆਂ ਨੇ, ਪਰ ਉਮੀਦ ਤੇ ਦੁਨੀਆ ਟਿਕੀ ਹੁੰਦੀ ਹੈ। ਜਿਵੇਂ ਟਿਮਟਿਮਾਉਂਦਾ ਦੀਵਾ ਵੀ ਕਹਿੰਦਾ ਨਾ, ਜਦੋਂ ਜਾਏਗਾ ਸੂਰਜ ਮੈਂ ਰੌਸ਼ਨੀ ਕਰ ਦਿਆਂਗਾ। ਸੋ ਅਸੀਂ ਤਾਂ ਜੀ ਦੋਵੇਂ ਹੱਥਾਂ ਨਾਲ ਉਹਨਾਂ ਨੂੰ ਸਵਾਗਤ ਕਰਦੇ ਹਾਂ, ਆ ਜਾਓ। ਬਸ ਇੱਕ ਜਿਹੜੀ ਸ਼ਬਦਾਵਲੀ ਭੰਡਣ ਦੀ ਛੱਡ ਕੇ ਉਹਨਾਂ ਦੇ ਕੰਮ ਉਹਨਾਂ ਤੇ ਰਹਿਣ ਦਿਓ, ਸਭ ਨੇ ਕਰ ਲਏ। ਆਓ ਆਪਾਂ ਪੰਜਾਬੀਆਂ ਤੋਂ ਹੀ ਪੁੱਛ ਕੇ ਉਹਨਾਂ ਦੀ ਕੀ ਲੋੜ ਏ, ਉਸ ਹਿਸਾਬ ਨਾਲ ਇੱਕ ਵਿਜ਼ਨ ਦੇ ਕੇ ਜੇ ਤੋਰੀਏ ਤਾਂ ਫਿਰ ਇਹ ਅੱਲੇ ਜ਼ਖਮਾਂ ਤੇ ਮਲਮ ਜ਼ਰੂਰ ਲੱਗੇਗੀ। ਪਰ ਉਹਦੇ ਵਿੱਚ ਮੈਂ ਇੱਕ ਦੁਹਰਾ ਦਿਆਂ, ਕੱਲਾ ਪੰਥ ਨੂੰ ਬਿਲਕੁਲ ਨਿਚੋੜ ਕੇ ਬਿਲਕੁਲ ਬਰੀਕ ਨਾ ਰੱਖੋ, ਇਹਨੂੰ ਪੰਜਾਬੀਆਂ ਦੇ ਵੱਲ ਨੂੰ ਜਦੋਂ ਖੋਲਾਂਗੇ ਤਾਂ ਫਿਰ ਬਹੁਤ ਇਹਦੇ ਵਿੱਚ ਵਧੀਆ ਨਰੋਈ ਹਵਾ ਵੀ ਦਿਸੇਗੀ, ਲੋਕ ਖੁੱਲ੍ਹ ਕੇ ਸਾਹ ਵੀ ਲੈ ਸਕਣਗੇ। ਸੋ ਅੱਜ ਪੰਜਾਬ ਨੂੰ ਇਹੋ ਜਿਹੀ ਕਿਸੇ ਕਿਰਦਾਰ ਦੀ ਲੋੜ ਏ ਜਿਹੜਾ ਸਮੁੱਚੇ ਪੰਜਾਬੀਆਂ ਨੂੰ ਗਲ ਨਾਲ ਲਾ ਸਕੇ।
ਜੀ, ਉਮੀਦ ਕਰਦੇ ਹਾਂ ਕਿ ਦਰਸ਼ਕ ਇਹਦੇ ਬਾਰੇ ਆਪਣੇ ਵਿਚਾਰ ਜ਼ਰੂਰ ਕਮੈਂਟ ਕਰਨਗੇ। ਤੇ ਇੱਕ ਦਰਸ਼ਕਾਂ ਦੀ ਜਾਣਕਾਰੀ ਲਈ, ਜੋ ਅਸੀਂ ਹਮੇਸ਼ਾ ਕਹਿੰਦੇ ਹਾਂ ਜਦੋਂ ਡਾਕਟਰ ਸਾਹਿਬ ਨਾਲ ਚਰਚਾ ਕਰਦੇ ਹਾਂ, ਕਿ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਨਾਂ ਤੋਂ ਮੈਡਮ ਦਾ YouTube channel ਹੈ, ਤੁਸੀਂ ਉਹਨੂੰ ਸਬਸਕ੍ਰਾਈਬ ਕਰੋ। ਸਿਹਤ ਨਾਲ ਮਸਲੇ ਰਿਲੇਟਡ ਜੋ ਵੀ ਚਰਚਾ ਹੁੰਦੀ ਹੈ ਉਹ, ਤੇ ਹੋਰ ਵੀ ਵੱਖ-ਵੱਖ ਜਿਹੜੇ ਮੁੱਦਿਆਂ ਦੇ ਉੱਤੇ ਸਮੇਂ-ਸਮੇਂ ਤੇ ਮੈਡਮ ਚਰਚਾ ਕਰਦੇ ਨੇ, ਉਹਨੂੰ ਵੀ ਸਬਸਕ੍ਰਾਈਬ ਕਰੋ। ਮੈਮ, ਬਹੁਤ ਧੰਨਵਾਦ ਤੁਹਾਡਾ ਜੀ।
ਬਹੁਤ ਸ਼ੁਕਰੀਆ ਜੀ, thank you.